Good morning students. ਅੱਜ ਦੇ ਇਸ ਲੈਕਚਰ ਦੇ ਵਿੱਚ ਆਪਾਂ ਕਰਾਂਗੇ ਸਾਹਿਤਕ ਕਿਰਨਾਂ ਭਾਗ ਦੋ ਦੀ ਕਿਤਾਬ ਦੇ ਵਿੱਚ ਸ਼ਾਮਿਲ ਤੁਹਾਡਾ ਪੀਟੀ ਟੂ ਦੇ ਸਿਲੇਬਸ ਦਾ ਪਾਠ ਨੰਬਰ ਗਿਆਰਾਂ, ਹੈਂਕੜ ਅਤੇ ਹਉਮੈ ਦੀ ਮਾਰ, ਜੋ ਕਿ ਪੰਜਾਬੀ ਦੇ ਪ੍ਰਸਿੱਧ ਲੇਖਕਾ ਡਾਕਟਰ ਹਰਸ਼ਿੰਦਰ ਕੌਰ ਜੀ ਦਾ ਲਿਖਿਆ ਹੋਇਆ ਹੈ। ਡਾਕਟਰ ਹਰਸ਼ਿੰਦਰ ਕੌਰ, ਜੋ ਕਿ ਇੱਕ ਪੇਸ਼ੇ ਵਜੋਂ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਨੇ ਆਪਣੇ ਐਕਸਪੀਰੀਅੰਸ ਦੇ ਦੌਰਾਨ, ਆਪਣੇ ਪੇਸ਼ੇ ਦੇ ਦੌਰਾਨ ਜੋ ਵੀ ਤਜਰਬਾ ਰੱਖਿਆ, ਉਹਨਾਂ ਨੂੰ ਆਪਣੀਆਂ ਰਚਨਾਵਾਂ ਦੇ ਵਿੱਚ ਸ਼ਾਮਿਲ ਕੀਤਾ ਹੈ। ਇਸ ਲੇਖ ਦੇ ਵਿੱਚ ਵੀ ਉਹਨਾਂ ਨੇ ਹੰਕਾਰ ਦੇ ਕਾਰਨ ਹੁੰਦੇ ਨੁਕਸਾਨ ਦੀ ਸਮੱਸਿਆ ਉੱਪਰ ਆਪਣੇ ਵਿਚਾਰ ਪ੍ਰਗਟ ਕੀਤੇ ਨੇ। ਉਹਨਾਂ ਦੇ ਅਨੁਸਾਰ ਕਿ ਹਉਮੈ ਦਾ ਦੋਸਤੀ ਜਾਂ ਹੋਰ ਸੰਬੰਧਾਂ ਦੇ ਉੱਪਰ ਬਹੁਤ ਹੀ ਮਾੜਾ ਪ੍ਰਭਾਵ ਪੈਂਦਾ ਆ। ਡਾਕਟਰ ਹਰਸ਼ਿੰਦਰ ਕੌਰ ਨੇ ਇਸ ਪਾਠ ਦੇ ਵਿੱਚ ਹੰਕਾਰੀ ਵਿਅਕਤੀ ਦੇ ਲੱਛਣ ਦੱਸੇ ਨੇ ਤੇ ਉਸ ਤੋਂ ਬਚਣ ਦਾ ਉਪਾਅ ਵੀ ਨਾਲ ਦੀ ਨਾਲ ਦੱਸਿਆ ਹੈ, ਤੇ ਨਾਲ ਦੀ ਨਾਲ ਲੇਖਕਾ ਨੇ ਆਪਣੇ ਨਾਲ ਬੀਤੀ ਹੋਈ ਇੱਕ ਘਟਨਾ ਵੀ ਜਿਹੜੀ ਹੈ, ਦਰਦਨਾਕ ਘਟਨਾ, ਇਸ ਪਾਠ ਦੇ ਵਿੱਚ ਬਿਆਨ ਕੀਤੀ ਹੈ, ਜਿਸ ਦੇ ਰਾਹੀਂ ਉਹਨਾਂ ਨੇ ਸਮਾਜਿਕ ਲੋਕਾਂ ਨੂੰ ਇਹ ਸਮਝਾਉਣ ਦਾ ਯਤਨ ਕੀਤਾ ਹੈ ਕਿ ਸਾਨੂੰ ਇਸ ਨਾਮੁਰਾਦ ਮਾਨਸਿਕ ਬਿਮਾਰੀ ਤੋਂ, ਹੈਂਕੜ ਤੇ ਹਉਮੈ ਭਾਵ ਹੰਕਾਰ, ਇਸ ਤੋਂ ਬਚਣ ਦੀ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਆਓ ਪਾਠ ਦੀ ਕਹਾਣੀ ਜਿਹੜੀ ਹੈ ਉਹ ਦੇਖਦੇ ਹਾਂ ਕਿ ਲੇਖਕਾ ਨੇ ਕੀ ਇਹਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਲੇਖਕਾ ਸ਼ੁਰੂ ਕਰਦੀ ਹੈ ਆਪਣਾ ਲੇਖ ਕਿ ਹਉਮੈ ਇੱਕ ਵੱਡਾ ਰੋਗ ਹੈ। ਕਹਿੰਦੇ ਕਿ ਇਹ ਇੱਕ ਸਭ ਤੋਂ ਵੱਡਾ ਜਿਹੜਾ ਇਹ ਬਿਮਾਰੀ ਮੰਨੀ ਜਾਂਦੀ ਹੈ, ਹਉਮੈ, ਘਮੰਡ, ਅਹੰਕਾਰ ਜਾਂ ਆਕੜ। ਤੇ ਕਹਿੰਦੇ ਕਿ ਜਿੱਥੇ ਫਿਰ ਅਕਲ ਪ੍ਰਧਾਨ ਹੁੰਦੀ ਹੈ, ਉੱਥੇ ਘਮੰਡ ਜਾਂ ਹੰਕਾਰ ਨਾਲ ਹੀ ਬੈਠੇ ਹੁੰਦੇ ਨੇ। ਭਾਵ ਉਹ ਵਿਅਕਤੀ ਜਿਹੜਾ ਬਹੁਤ ਹੀ ਗਿਆਨ ਰੱਖਦਾ ਹੋਵੇ, ਸੂਝ ਰੱਖਦਾ ਹੋਵੇ, ਤਾਂ ਉਹਦੇ ਅੰਦਰ ਇਹ ਹੰਕਾਰ ਜਾਂ ਹਉਮੈ ਜਿਹੜੀ ਹੈ ਪੈਦਾ ਹੋ ਜਾਂਦੀ ਹੈ। ਜਿਵੇਂ ਕਿ ਅਸੀਂ ਕਹਿੰਦੇ ਕਿ ਪੈਸੇ ਵਾਲੇ ਨੂੰ ਆਪਣੇ ਪੈਸੇ ਦੀ ਆਕੜ ਹੁੰਦੀ ਹੈ, ਉੱਚੇ ਅਹੁਦੇ 'ਤੇ ਬੈਠੇ ਬੰਦੇ ਨੂੰ ਹਮੇਸ਼ਾ ਆਪਣੀ ਤਾਕਤ ਦਾ ਹੰਕਾਰ ਹੁੰਦਾ ਹੈ, ਤੇ ਇਸੇ ਤਰ੍ਹਾਂ ਜ਼ਿਆਦਾ ਗਿਆਨ ਰੱਖਣ ਵਾਲਾ ਵਿਅਕਤੀ ਵੀ ਆਪਣੇ ਗਿਆਨ ਦਾ ਹੰਕਾਰ ਕਰਦਾ ਹੈ। ਪਰ ਲੇਖਕਾ ਕੀ ਕਹਿੰਦੀ ਹੈ? ਬੁੱਧੀਜੀਵੀਆਂ ਦੇ ਅੰਦਰ, ਬੁੱਧੀਜੀਵੀ ਸੂਝਵਾਨ ਦਾਰਸ਼ਨਿਕ ਲੋਕ ਜਿਹੜੇ ਆਪਣੇ ਤਰਕ ਦੇ ਆਧਾਰ 'ਤੇ ਕਿਸੇ ਵੀ ਰਚਨਾ ਨੂੰ ਪਰਖਦੇ ਨੇ, ਉਹਨਾਂ ਦੇ ਅੰਦਰ ਵੀ ਕਹਿੰਦੀ ਹਉਮੈ ਤਾਂ ਹੁੰਦੀ ਹੈ, ਪਰ ਉਹ ਉਹਨਾਂ ਦੀ ਸ਼ਖਸੀਅਤ ਨੂੰ ਹਾਂ ਪੱਖੀ ਜਾਂ ਨਾ ਪੱਖੀ ਉਭਾਰਦੀ ਹੈ।
ਨਾਲ ਦੀ ਨਾਲ ਕਹਿੰਦੇ ਕਿ ਉਸ ਹਉਮੈ ਨੂੰ ਕਾਬੂ ਵਿੱਚ ਰੱਖਣਾ ਹਰ ਆਦਮੀ ਦੇ ਵੱਸ 'ਚ ਨਹੀਂ ਹੁੰਦਾ, ਸਗੋਂ ਇਸ ਤੋਂ ਗ੍ਰਸਤ ਹੋ ਕੇ ਆਮ ਆਦਮੀ ਜਿਹੜਾ ਆ ਉਹ ਮਾਨਸਿਕ ਬਿਮਾਰੀਆਂ ਦਾ, ਕਲੇਸ਼ ਦਾ ਕਾਰਨ ਬਣਾ ਲੈਂਦਾ ਹੈ ਅਤੇ ਇਹਨਾਂ ਦੇ ਵਿੱਚ ਘਿਰ ਕੇ ਹੀ ਰਹਿ ਜਾਂਦਾ ਹੈ। ਫਿਰ ਲੇਖਿਕਾ ਇਹ ਕਹਿੰਦੀ ਹੈ ਕਿ ਜਿਸ ਬੰਦੇ ਨੂੰ ਕਾਬੂ ਦੇ ਵਿੱਚ ਕਰਨੀ ਆ ਜਾਵੇ ਆਪਣੀ ਹਉਮੈ, ਤਾਂ ਉਹਦੇ ਆਲੇ ਦੁਆਲੇ ਦਾ ਮਾਹੌਲ ਜਿਹੜਾ ਆ ਉਹ ਬਹੁਤ ਹੀ ਸੁਖਾਵਾਂ ਅਤੇ ਸ਼ਾਂਤੀ ਭਰਿਆ ਹੋ ਜਾਂਦਾ ਆ। ਉਹ ਇਨਸਾਨ ਆਤਮਿਕ ਤੌਰ 'ਤੇ ਇਹ ਅਹਿਸਾਸ ਕਰ ਲੈਂਦਾ ਹੈ ਕਿ ਉਸਨੇ ਰੱਬ ਨੂੰ ਪ੍ਰਾਪਤ ਕਰ ਲਿਆ ਹੈ ਅਤੇ ਸੌ ਦੇ ਵਿੱਚੋਂ ਅਜਿਹੇ ਬਹੁਤ ਘੱਟ ਪਰਸ ਪ੍ਰਤੀਸ਼ਤ ਲੋਕ ਜਿਹੜੇ ਹੁੰਦੇ ਨੇ ਜੋ ਕਿ ਹਉਮੈ ਦੇ ਉੱਪਰ ਕਾਬੂ ਪਾ ਕੇ ਆਪਣੇ ਆਪ ਨੂੰ ਆਤਮਿਕ ਤੌਰ 'ਤੇ ਸ਼ਾਂਤ ਰੱਖਣ ਦੇ ਵਿੱਚ ਸਫਲ ਹੁੰਦੇ ਨੇ। ਅੱਗੇ ਲੇਖਿਕਾ ਬਹੁਤ ਹੀ ਵਧੀਆ ਵਿਚਾਰ ਦੱਸ ਰਹੀ ਹੈ ਕਿ ਜਿੱਥੇ ਰੁਤਬਾ ਹੋਵੇ ਉੱਚਾ, ਪੈਸਾ ਹੋਵੇ ਅਤੇ ਇਲਮ ਪ੍ਰਧਾਨ ਹੋਵੇ, ਇਲਮ ਤੋਂ ਭਾਵ ਹੈ ਗਿਆਨ, ਉੱਥੇ ਕਹਿੰਦੇ ਨਾ ਤਾਂ ਨਿਮਰਤਾ ਰਹਿੰਦੀ ਹੈ ਅਤੇ ਨਾ ਹੀ ਹਲੀਮੀ, ਠਹਿਰਾਓ, ਠੀਕ ਹੈ। ਭਾਵ ਉੱਤੇ ਉੱਚੇ ਰੁਤਬੇ ਦੇ ਨਾਲ, ਪੈਸੇ ਦੇ ਨਾਲ ਅਤੇ ਗਿਆਨ ਦੇ ਨਾਲ ਇਸ ਦੋਵੇਂ ਚੀਜ਼ਾਂ ਦਾ, ਨਿਮਰਤਾ ਦਾ ਅਤੇ ਹਲੀਮੀ ਦਾ, ਇਹਨਾਂ ਦੋਵਾਂ ਗੁਣਾਂ ਦਾ ਕੋਈ ਵੀ ਤਾਲਮੇਲ ਜਿਹੜਾ ਆ ਉਹ ਨਹੀਂ ਬੈਠਦਾ। ਹਉਮੈ ਇਨਸਾਨ ਦੇ ਅੰਦਰ ਕਿਵੇਂ ਆਉਂਦੀ ਹੈ? ਹੁਣ ਲੇਖਿਕਾ ਇਹ ਸਵਾਲ ਕਰਦੀ ਹੈ ਕਿ ਬਹੁਤਿਆਂ ਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਕਿ ਉਹ ਹਉਮੈ ਦੇ ਸ਼ਿਕਾਰ ਹੋ ਚੁੱਕੇ ਹਨ। ਅਤੇ ਲੇਖਿਕਾ ਆਪਣੇ ਤਜਰਬੇ ਦੇ ਆਧਾਰ 'ਤੇ ਸਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਡਾਕਟਰ, ਬੱਚਿਆਂ ਦੀ ਡਾਕਟਰ ਹੋਣ ਦੇ ਨਾਤੇ ਇੱਕ ਨਿੱਕੇ ਜਿਹੇ ਬੱਚੇ ਤੋਂ ਹੀ ਕਹਿੰਦੀ ਮੈਂ ਆਪਣੀ ਗੱਲ ਜਿਹੜੀ ਉਹ ਸ਼ੁਰੂਆਤ ਕਰਾਂਗੀ ਕਿ ਜਿਉਂ ਹੀ ਨਿੱਕਾ ਬੱਚਾ ਇਹ ਸਮਝਣ ਦੇ ਯੋਗ ਹੋ ਜਾਂਦਾ ਆ ਕਿ ਪੈਸੇ ਦੀ ਅਹਿਮੀਅਤ ਕੀ ਹੈ, ਤਾਂ ਉਹਦੇ ਅੰਦਰ ਹਉਮੈ ਦੀ ਪਹਿਲੀ ਕਿਰਨ ਜਿਹੜੀ ਉਹ ਪ੍ਰਕਾਸ਼ਮਾਨ ਹੋ ਉੱਠਦੀ ਹੈ। ਪ੍ਰਕਾਸ਼ਮਾਨ ਹੋਣਾ, ਜਾਗ ਪੈਂਦੀ ਹੈ। ਭਾਵ ਜਦੋਂ ਬੱਚੇ ਨੂੰ ਇਹ ਸਮਝਣ ਲੱਗ ਪਵੇ ਕਿ ਹਾਂ, ਇਹ ਸਮਝ ਆ ਜਾਵੇ ਕਿ ਉਹ ਪੈਸੇ ਨੂੰ ਕਿਵੇਂ ਵਰਤਦਾ ਹੈ, ਕਿਵੇਂ ਰੱਖਦਾ ਹੈ, ਪੈਸਾ ਕਿੱਥੋਂ ਆਉਂਦਾ ਹੈ, ਪੈਸੇ ਦੀ ਕੀ ਮਹੱਤਤਾ ਹੈ, ਤਾਂ ਕਹਿੰਦੇ ਕਿ ਉਹ ਸ਼ੁਰੂਆਤ ਹੋ ਚੁੱਕੀ ਹੁੰਦੀ ਹੈ ਮਨੁੱਖ ਦੇ ਅੰਦਰ ਬਚਪਨ ਤੋਂ ਹੀ ਹਉਮੈ ਦਾ ਪ੍ਰਕਾਸ਼। ਸੋ ਬੱਚਾ ਆਪਣੇ ਦੋਸਤਾਂ ਨੂੰ ਇਸ ਤਰ੍ਹਾਂ ਸੰਬੋਧਨ ਕਰਦਾ ਹੈ। ਹਉਮੈ ਆ, ਦੇਖੋ ਉਦਾਹਰਣ ਦੇ ਰਹੀ ਹੈ ਲੇਖਿਕਾ ਬਹੁਤ ਹੀ ਵਧੀਆ ਕਿ ਮੇਰੇ ਪਾਪਾ ਕੋਲ ਸਭ ਤੋਂ ਵੱਡੀ ਕਾਰ ਹੈ ਜਾਂ ਮੇਰਾ ਬਸਤਾ ਸਭ ਤੋਂ ਮਹਿੰਗਾ ਹੈ। ਜਿਉਂ ਹੀ ਬੱਚੇ ਅੰਦਰ ਇਹ ਭਾਵਨਾ ਜਾਗੀ, ਉਹ ਆਪਣੇ ਦੋਸਤਾਂ ਵਿੱਚੋਂ ਗਰੀਬ ਦੋਸਤ ਲੱਭ ਕੇ ਉਸ ਦੀ ਖਿੱਲੀ ਉਡਾਉਣ ਅਤੇ ਉਸਦੇ ਮਾੜੇ ਕੱਪੜਿਆਂ ਉੱਤੇ ਫਿਰ ਤਰਸ ਭਰੀ ਨਜ਼ਰ ਪਾਉਣੀ ਸ਼ੁਰੂ ਕਰ ਦਿੰਦਾ ਹੈ।
ਭਾਵ ਬੱਚਾ ਜਦੋਂ ਹੁਣ ਸਕੂਲ ਜਾਣ ਲੱਗ ਪੈਂਦਾ ਤਾਂ ਉਹ ਆਪਣੇ ਨਾਲ ਦੇ ਸਾਥੀਆਂ ਨੂੰ ਆਪਣੇ ਪੈਸੇ ਦਾ ਰੋਹਬ ਦਿਖਾਉਣਾ ਸ਼ੁਰੂ ਕਰ ਦਿੰਦਾ। ਕਹਿੰਦਾ ਤਾਂ ਉਹ ਅਣਜਾਣਪੁਣੇ ਦੇ ਵਿੱਚ ਹੈ, ਉਹਨੂੰ ਨਹੀਂ ਪਤਾ ਕਿ ਉਹ ਇਹ ਗੱਲ ਕਿਉਂ ਕਹਿ ਰਿਹਾ ਹੈ। ਸਿਰਫ ਉਹਨੂੰ ਇਹ ਪਤਾ ਕਿ ਉਹਦੇ ਪਾਪਾ ਨੇ ਉਹਦੇ ਲਈ ਵਧੀਆ ਬੈਗ ਲਿਆਂਦਾ ਹੈ, ਉਹਨਾਂ ਦੇ ਪਾਪਾ ਦੇ ਕੋਲ ਵਧੀਆ ਵੱਡੀ ਗੱਡੀ ਹੈ ਅਤੇ ਦੂਸਰੇ ਦੇ ਪਾਪਾ ਦੇ ਕੋਲ ਨਹੀਂ ਹੈ। ਸੋ ਇਸ ਤਰ੍ਹਾਂ ਛੋਟੇ ਬੱਚੇ ਦੀ ਲੇਖਿਕਾ ਗੱਲ ਕਰਦੀ ਆਪਣਾ ਲੇਖ ਜਿਹੜਾ ਆ ਅੱਗੇ ਵਧਾਉਂਦੀ ਹੋਈ ਕਹਿੰਦੀ ਹੈ ਕਿ ਛੋਟੇ ਬੱਚੇ ਦੇ ਅੰਦਰ ਜਿਹੜੀ ਹਉਮੈ ਹੈ, ਉਹ ਸਦਾ ਨਹੀਂ ਰਹਿੰਦੀ, ਸਦੀਵੀ ਵਾਸ ਨਹੀਂ ਕਰਦੀ। ਭਾਵ ਇਹ ਥੋੜ੍ਹ ਚਿਰੀ ਹੁੰਦੀ ਹੈ, ਥੋੜ੍ਹੇ ਸਮੇਂ ਲਈ ਵਕਫੀ ਹੁੰਦੀ ਹੈ। ਵਕਫੀ ਤੋਂ ਭਾਵ ਥੋੜ੍ਹੇ ਸਮੇਂ ਲਈ ਹੁੰਦੀ ਹੈ। ਕਿਉਂ? ਕਿਉਂਕਿ ਬੱਚਾ ਜਿਹੜਾ ਆ ਉਹ ਨਾ ਸਮਝ ਹੁੰਦਾ ਹੈ, ਉਸਨੂੰ ਹਾਲੇ ਇੰਨੀ ਸਮਝ ਨਹੀਂ ਆਈ ਕਿ ਇਹ ਜਿਹੜੀ ਹਉਮੈ ਦੀ ਕਿਰਨ ਹੈ, ਇਹ ਉਹਦੀ ਸ਼ਖਸੀਅਤ ਦੇ ਉੱਪਰ ਢੁਕਵੀਂ ਹੈ ਵੀ ਜਾਂ ਨਹੀਂ। ਫਿਰ ਹੌਲੀ ਹੌਲੀ ਬੱਚਾ ਥੋੜ੍ਹਾ ਜਦੋਂ ਵੱਡਾ ਹੁੰਦਾ ਹੈ ਤਾਂ ਉਹਦੇ ਅੰਦਰ ਆਪਣੀ ਦਿੱਖ ਨੂੰ ਲੈ ਕੇ, ਭਾਵ ਆਪਣੀ ਸੁੰਦਰਤਾ ਨੂੰ ਲੈ ਕੇ ਵੀ ਹੰਕਾਰ ਜਿਹੜਾ ਆ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਉਹ ਆਪਣੇ ਆਪ ਨੂੰ ਸੋਹਣਾ ਸਮਝਦਾ, ਵੱਖਰਾ ਸਮਝਦਾ ਹੋਇਆ ਬੱਚਿਆਂ ਦੇ ਆਲੇ ਦੁਆਲੇ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕਰਦਾ ਅਤੇ ਜਿਸ ਦੇ ਨਾਲ ਆਪਣੇ ਆਲੇ ਦੁਆਲੇ ਦੇ ਵਿੱਚ ਉਹ ਦੂਸਰਿਆਂ ਨੂੰ ਆਪਣੇ ਪ੍ਰਤੀ ਨਫ਼ਰਤ ਵੀ ਪੈਦਾ ਕਰਨ ਲਈ ਪ੍ਰੋਤਸਾਹਿਤ ਕਰਨ ਲੱਗ ਪੈਂਦਾ ਹੈ। ਫਿਰ ਕਈ ਵਾਰ ਅਜਿਹੇ ਬੱਚੇ ਜਿਹੜੇ ਆਪਣੇ ਆਪ ਨੂੰ ਹਮੇਸ਼ਾ ਸੋਹਣਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਦੂਜੇ ਲਿੰਗ ਪ੍ਰਤੀ ਆਕਰਸ਼ਿਤ ਹੁੰਦੇ ਨੇ ਅਤੇ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਨੇ। ਪਰ ਕੁਝ ਜਿਹੜੇ ਲੋਕ ਹੁੰਦੇ ਨੇ, ਉਹ ਜਦੋਂ ਦੋਸਤੀ ਨਿਭਾਉਂਦੀ ਨਿਭਾਉਂਦੇ ਹਨ ਤਾਂ ਉਹ ਇਸ ਹਉਮੈ ਨੂੰ ਅੱਖੋਂ ਪਰੋਖੇ ਕਰ ਦਿੰਦੇ ਹਨ। ਪਰ ਜੇਕਰ, ਲੇਖਿਕਾ ਕਹਿੰਦੀ ਹੈ, ਦੋ ਬਰਾਬਰ ਦੇ ਟੱਕਰ ਵਾਲੇ ਬੱਚੇ ਇੱਕ ਗਰੁੱਪ ਦੇ ਵਿੱਚ ਇਕੱਠੇ ਹੋ ਜਾਣ, ਇਹੋ ਜਿਹੇ ਹੰਕਾਰ ਵਾਲੇ, ਹਉਮੈ ਵਾਲੇ, ਤਾਂ ਉੱਥੇ ਫਿਰ ਉਹ ਦੁਸ਼ਮਣੀਆਂ ਦਾ ਕਾਰਨ ਵੀ ਬਣਦੇ ਨੇ। ਜਮਾਤ ਦੀ ਗੱਲ ਕਰਦੀ ਹੋਈ ਉਦਾਹਰਣ ਲੈਂਦੀ ਹੈ ਲੇਖਿਕਾ ਕਿ ਕੁਝ ਬੱਚੇ ਲਾਇਕ ਹੋਣ ਦੇ ਕਰਕੇ ਵੀ ਹਉਮੈ ਦਾ ਸ਼ਿਕਾਰ ਬਣਦੇ ਨੇ। ਉਹ ਹੁਣ ਹੁਸ਼ਿਆਰ ਨੇ ਅਤੇ ਉਹਨਾਂ ਦੇ ਅਚੇਤ ਮਨ ਦੇ ਵਿੱਚ ਕਹਿੰਦੇ ਕਿ ਇਹ ਹਉਮੈ ਦਾ ਜਿਹੜਾ ਕੀੜਾ ਆ ਉਹ ਬੈਠਾ ਹੁੰਦਾ ਹੈ। ਠੀਕ ਹੈ, ਕਲਾਸ ਦੇ ਵਿੱਚ ਉਹ ਪੜ੍ਹਦਾ ਤਾਂ ਹੈ, ਸਾਹਮਣੇ ਅਧਿਆਪਕ ਦੇ ਸਾਰੀ ਗੱਲ ਬੜੀ ਧਿਆਨ ਦੇ ਨਾਲ ਸੁਣਦਾ ਹੈ, ਹਰ ਪ੍ਰਸ਼ਨਾਂ ਦਾ ਉੱਤਰ ਵੀ ਬੜਾ ਵਧੀਆ ਦਿੰਦਾ ਹੈ, ਪਰ ਨਾਲ ਦੀ ਨਾਲ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਤੋਂ ਵਧੀਆ ਔਰ ਵਧੀਆ ਹੁਸ਼ਿਆਰ ਬੰਦਾ ਜਾਂ ਬੱਚਾ ਜਮਾਤ ਦੇ ਵਿੱਚ ਹੈ ਹੀ ਨਹੀਂ। ਉਸਦਾ ਇਹ ਰਵੱਈਆ ਦੇਖ ਕੇ ਬਾਕੀ ਦੇ ਸਾਰੇ ਦੋਸਤ ਉਸ ਨਾਲੋਂ ਛੇਤੀ ਹੀ ਆਪਣਾ ਰਿਸ਼ਤਾ ਤੋੜ ਲੈਂਦੇ ਹਨ, ਉਸ ਦੇ ਨਾਲ ਖੈਬੜਨ ਲੱਗ ਪੈਂਦੇ ਹਨ। ਖੈਬੜਨ ਲੱਗ ਜਾਣਾ, ਲੜਨਾ ਸ਼ੁਰੂ ਕਰ ਦੇਣਾ। ਅਤੇ ਉਹ ਬੱਚੇ ਉਸ ਹੰਕਾਰੀ ਬੱਚੇ ਨੂੰ, ਜਿਹੜਾ ਕਿ ਇਹ ਦਿਖਾਵਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਉਸ ਤੋਂ ਹੁਸ਼ਿਆਰ ਜਾਂ ਉਸ ਤੋਂ ਵਧੀਆ ਬੱਚਾ ਜਮਾਤ ਦੇ ਵਿੱਚ ਕੋਈ ਹੈ ਹੀ ਨਹੀਂ, ਉਹਦੇ ਨਾਲੋਂ ਬਾਕੀ ਦੇ ਬੱਚੇ ਫਿਰ ਉਹਨੂੰ ਇਹ ਕਹਿ ਕੇ ਰਿਸ਼ਤਾ ਤੋੜ ਲੈਂਦੇ ਹਨ ਕਿ ਇਹ ਤਾਂ ਪੜ੍ਹਾਕੂ ਹੈ ਜਾਂ ਇਹ ਤਾਂ ਕਿਤਾਬੀ ਕੀੜਾ ਹੈ। ਸੋ ਵਿਦਿਆਰਥੀਆਂ ਦੀ ਗੱਲ ਕਰਦੀ ਹੋਈ ਲੇਖਿਕਾ ਹੋਰ ਉਦਾਹਰਣ ਦਿੰਦੀ ਹੈ ਕਿ ਕਈ ਵਾਰ ਜਮਾਤ ਦੇ ਵਿੱਚ ਇੱਕੋ ਬੱਚੇ ਪਹਿਲੇ ਨੰਬਰ ਦੀ ਦੌੜ ਦੇ ਵਿੱਚ ਸ਼ਾਮਿਲ ਹੋਣ ਲਈ ਕੋਸ਼ਿਸ਼ ਕਰਦੇ ਨੇ, ਬਹੁਤ ਪੜ੍ਹਦੇ ਨੇ, ਠੀਕ ਹੈ, ਅਤੇ ਜਿਨ੍ਹਾਂ ਦਾ ਤਾਂ ਨਤੀਜਾ ਵਧੀਆ ਆ ਜਾਂਦਾ ਹੈ, ਉਹ ਤਾਂ ਖੁਸ਼ ਹੁੰਦੇ ਨੇ, ਪਰ ਜਿਸ ਬੱਚੇ ਨੇ ਮਿਹਨਤ ਕੀਤੀ ਹੁੰਦੀ ਹੈ ਪਰ ਫਿਰ ਵੀ ਉਹਦੇ ਵਧੀਆ ਨੰਬਰ ਨਹੀਂ ਆਉਂਦੇ ਜਾਂ ਪਹਿਲੇ ਨੰਬਰ ਦੀ ਦੌੜ 'ਚ ਸ਼ਾਮਲ ਨਹੀਂ ਹੁੰਦਾ, ਤਾਂ ਇਹ ਵੀ ਉਹਦੇ ਮਨ ਦੇ ਉੱਪਰ ਮਾੜਾ ਅਸਰ ਪਾਉਂਦੀ ਹੈ। ਬੱਚਾ ਪਹਿਲੇ ਨੰਬਰ 'ਤੇ ਨਾ ਆ ਸਕਣ ਕਰਕੇ ਫਿਰ ਢਹਿੰਦੀ ਕਲਾ ਦੇ ਵਿੱਚ ਚਲਾ ਜਾਂਦਾ ਹੈ। ਢਹਿੰਦੀ ਕਲਾ ਵਿੱਚ ਜਾਣਾ ਭਾਵ ਨਿਰਾਸ਼ਾ ਹਾਸਲ ਹੋਣੀ, ਅਤੇ ਇਸ ਦੇ ਸਿੱਟੇ ਵਜੋਂ ਉਹ ਮਾੜੀਆਂ ਆਦਤਾਂ ਦਾ ਸ਼ਿਕਾਰ ਹੋ ਜਾਂਦਾ ਹੈ। ਉਦਾਹਰਣ ਦੇ ਤੌਰ 'ਤੇ ਲੇਖਕਾ ਨੇ ਨਸ਼ੇ ਦੀ ਲਤ ਦੱਸੀ ਹੈ ਕਿ ਬੱਚਾ ਜਿਹੜਾ ਫਿਰ ਨਸ਼ਿਆਂ ਦੇ ਵੱਲ ਲੱਗਣਾ ਸ਼ੁਰੂ ਹੋ ਜਾਂਦਾ ਹੈ, ਆਪਣੇ ਆਪ ਦੇ ਵਿੱਚ ਜਿਹੜੀ ਉਹ ਹੀਣ ਭਾਵਨਾ ਰੱਖਣੀ ਸ਼ੁਰੂ ਕਰ ਦਿੰਦਾ ਹੈ ਅਤੇ ਇਸ ਤੋਂ ਬਚਣ ਲਈ ਉਹ ਫਿਰ ਨਸ਼ਿਆਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੰਦਾ। ਅਤੇ ਕਈ ਵਾਰ ਇੱਦਾਂ ਦੇ ਹੰਕਾਰ ਦੇ ਵਿੱਚ ਆ ਕੇ, ਹੰਕਾਰ ਦੇ ਅਸਰ ਹੇਠ ਹੋ ਕੇ ਉਹ ਆਪਣੇ ਮਾਪਿਆਂ ਦੇ ਨਾਲ, ਵੱਡਿਆਂ ਦੇ ਨਾਲ, ਅਧਿਆਪਕਾਂ ਦੇ ਨਾਲ ਵੀ ਬਦਸਲੂਕੀ ਜਿਹੜੀ ਉਹ ਕਰਨ ਲੱਗ ਪੈਂਦਾ। ਬਦਸਲੂਕੀ, ਮਾੜਾ ਵਿਵਹਾਰ। ਲੇਖਕਾ ਕਹਿੰਦੀ ਹੈ ਕਿ ਹੁਣ ਬਚਪਨ ਤੋਂ ਬਾਅਦ ਜਿਉਂ-ਜਿਉਂ ਵਿਅਕਤੀ ਵੱਡਾ ਹੁੰਦਾ, ਉਹਦਾ ਵਿਆਹ ਹੁੰਦਾ, ਤਾਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਜਦੋਂ ਉਹ ਪੈਰ ਰੱਖਦਾ ਆ, ਤਾਂ ਉੱਥੇ ਉਹਦਾ ਜਿਹੜਾ ਰਿਸ਼ਤਾ ਹੈ ਉਹ ਵਿਸ਼ਵਾਸ ਦੇ ਉੱਪਰ ਟਿਕਿਆ ਹੁੰਦਾ ਹੈ। ਪਰ ਜਦੋਂ ਉਹ ਦੋਵੇਂ ਰਿਸ਼ਤਿਆਂ ਦੇ ਵਿੱਚ ਦੋਵੇਂ ਸਾਥੀ, ਪਤੀ ਜਾਂ ਪਤਨੀ, ਇੱਕ ਦੂਸਰੇ ਨੂੰ ਕਿਸੇ ਨਾ ਕਿਸੇ ਗੱਲ 'ਤੇ ਨੀਵਾਂ ਦਿਖਾਉਣ ਦੇ ਚੱਕਰ ਵਿੱਚ ਲੱਗਦੇ ਨੇ, ਤਾਂ ਉਹਨਾਂ ਦੇ ਅੰਦਰ ਇੱਕ ਦੂਜੇ ਪ੍ਰਤੀ ਹੀਣ ਭਾਵਨਾ ਭਰ ਜਾਂਦੀ ਹੈ। ਹੀਣ ਭਾਵਨਾ ਭਰਨੀ, ਆਪਣੇ ਆਪ ਨੂੰ ਦੂਸਰੇ ਤੋਂ ਮਾੜਾ ਸਮਝਣਾ। ਜਦੋਂ ਇਸ ਤਰ੍ਹਾਂ ਹੁੰਦਾ ਤਾਂ ਉਹ ਇੱਕ ਦੂਜੇ ਤੋਂ ਦੂਰ ਭੱਜਣਾ ਸ਼ੁਰੂ ਕਰਦੇ ਨੇ, ਕਿਨਾਰਾ ਕਰਨਾ ਸ਼ੁਰੂ ਕਰ ਦਿੰਦੇ ਨੇ। ਕਿਨਾਰਾ ਕਰਨਾ, ਦੂਰ ਭੱਜਣਾ। ਬਹੁਤ ਸਾਰੇ ਮੁਹਾਵਰੇ ਇਸ ਪਾਠ ਦੇ ਵਿੱਚ ਆਏ ਆ ਵਿਦਿਆਰਥੀਓ। ਮੈਂ ਦੱਸਣਾ ਚਾਹਾਂਗੀ ਕਿ ਨਾਲ ਦੀ ਨਾਲ ਮੈਂ ਉਹਨਾਂ ਦੇ ਅਰਥ ਦੱਸ ਰਹੀ ਹਾਂ, ਤੁਸੀਂ ਇਹਨਾਂ ਮੁਹਾਵਰਿਆਂ ਨੂੰ ਜ਼ਰੂਰ ਅਰਥ ਲਿਖ ਕੇ ਉਹਨਾਂ ਦੇ ਵਾਕ ਬਣਾਉਣ ਦੀ ਕੋਸ਼ਿਸ਼ ਵੀ ਕਰਨੀ ਹੈ।
ਸੋ ਜਦੋਂ ਇੱਕ ਦੂਸਰੇ ਤੋਂ ਦੂਰ ਭੱਜਦੇ ਨੇ ਤਾਂ ਉਹਦਾ ਨਤੀਜਾ ਇਹ ਨਿਕਲਦਾ ਹੈ ਕਿ ਉਹ ਤਲਾਕ ਦੀ ਨੌਬਤ ਤੱਕ ਰਿਸ਼ਤਾ ਜਿਹੜਾ ਹੈ ਉਹ ਪਹੁੰਚ ਜਾਂਦਾ ਹੈ। ਤਾਂ ਲੇਖਿਕਾ ਬਹੁਤੇ ਤਲਾਕਾਂ ਦੇ ਪਿੱਛੇ ਕਾਰਨ ਇਹ ਦੱਸਦੀ ਹੈ ਕਿ ਅੱਜ ਕੱਲ੍ਹ ਬਹੁਤੇ ਵਿਆਹ ਇਸੇ ਲਈ ਹੀ ਲਗਾਤਾਰ ਟੁੱਟ ਰਹੇ ਹਨ। ਭਾਵ ਜਦੋਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਪੈਰ ਰੱਖਣ ਤੋਂ ਬਾਅਦ ਉਹਨਾਂ ਦੇ ਅੰਦਰ ਹਉਮੈ ਅਤੇ ਹੰਕਾਰ ਭਰ ਜਾਂਦਾ ਹੈ। ਹੰਕਾਰ ਨੂੰ, ਹਉਮੈ ਨੂੰ ਲੇਖਿਕਾ ਨੇ ਵਿਆਹਤ ਜ਼ਿੰਦਗੀ ਦੇ ਵਿੱਚ ਟੁੱਟਣ ਦਾ ਕਾਰਨ ਦੱਸਿਆ ਹੈ। ਉਸ ਤੋਂ ਬਾਅਦ ਲੇਖਿਕਾ ਪ੍ਰਸ਼ਨ ਕਰਦੀ ਹੈ ਕਿ ਆਖਰ ਇਹ ਪਤਾ ਕਿਵੇਂ ਲਗਾਇਆ ਜਾ ਸਕੇ ਕਿ ਬੰਦਾ ਹੰਕਾਰਿਆ ਹੋਇਆ ਹੈ? ਸਾਨੂੰ ਕਿਵੇਂ ਪਤਾ ਲੱਗੇਗਾ ਕਿ ਸਾਹਮਣੇ ਵਾਲਾ ਬੰਦਾ ਜਿਹੜਾ ਆ ਹੰਕਾਰ ਦੇ ਵਿੱਚ ਹੋ ਕੇ ਗੱਲ ਕਰਦਾ? ਸੋ ਅਗਲੇ ਪੈਰੇ ਦੇ ਵਿੱਚ ਲੇਖਿਕਾ ਨੇ ਉਸ ਹੰਕਾਰੀ ਬੰਦੇ ਦੇ ਲੱਛਣ ਦੱਸੇ ਨੇ, ਸਿੰਪਟਮਸ ਦੱਸੇ ਨੇ। ਆਓ ਉਹਨਾਂ ਦੇ ਬਾਰੇ ਜਾਣੀਏ ਕਿ ਕਿਹੜੇ ਲੱਛਣਾਂ ਤੋਂ ਸਾਨੂੰ ਪਤਾ ਲੱਗ ਸਕਦਾ ਆ ਕਿ ਉਹ ਬੰਦਾ ਹੰਕਾਰੀ ਹੈ। ਜਦੋਂ ਬੰਦਾ ਆਪਣੇ ਬਾਰੇ ਟੋਕਾ ਟੋਕੀ ਦੀ ਨਿੱਕੀ ਜਿਹੀ ਗੱਲ ਉੱਤੇ ਖਿਝ ਜਾਂਦਾ ਹੋਵੇ, ਰਤਾ ਜਿੰਨੀ ਪੁੱਛਗਿੱਛ ਕਰਨ ਉੱਤੇ ਪਾਸਾ ਵੱਟ ਲੈਂਦਾ ਹੋਵੇ। ਪਾਸਾ ਵੱਟ ਲੈਣਾ, ਮੂੰਹ ਮੋੜ ਲੈਣਾ, ਭਾਵ ਕਿਸੇ ਦੇ ਨਾਲ ਗੱਲ ਨਾ ਕਰਨੀ। ਗੱਲ ਕਰਦਿਆਂ ਕੱਟੇ ਜਾਣ ਉੱਤੇ ਅੱਗ ਬਬੂਲਾ ਹੁੰਦਾ ਹੋਵੇ। ਅੱਗ ਬਬੂਲਾ ਹੋਣਾ, ਬਹੁਤ ਜ਼ਿਆਦਾ ਗੁੱਸੇ ਵਿੱਚ ਆਉਣਾ। ਸਾਥੀਆਂ ਕੋਲੋਂ ਜਾਂ ਕਰਿੰਦਿਆਂ ਕੋਲੋਂ ਅੱਖ ਬਚਾ ਕੇ ਲੰਘਣਾ ਸ਼ੁਰੂ ਕਰ ਦੇਵੇ। ਦੋ ਟੁੱਕ ਗੱਲ ਕਰਕੇ ਛੇਤੀ ਗੱਲਬਾਤ ਬੰਦ ਕਰ ਦੇਵੇ। ਕੋਈ ਵੀ ਸਵਾਲ ਪੁੱਛਣ ਉੱਤੇ ਛੇਤੀ ਚਿੜ ਜਾਂਦਾ ਹੋਵੇ। ਫੋਨ ਕਰਨ ਉੱਤੇ ਵੀ ਗੱਲ ਕੱਟਣ ਲੱਗ ਪਵੇ। ਮਹਿੰਗੇ ਪਹਿਰਾਵੇ ਪਾਉਣ ਦੇ ਨਾਲ ਨਾਲ ਦੂਜਿਆਂ ਦੇ ਪਹਿਰਾਵੇ ਨੂੰ ਉੱਤੋਂ ਹੇਠਾਂ ਤੱਕ ਤਿਰਸਕਾਰ ਦੀ ਨਜ਼ਰ ਨਾਲ ਵੇਖਣ ਲੱਗ ਪਵੇ। ਤਿਰਸਕਾਰ ਤੋਂ ਭਾਵ ਅਪਮਾਨਿਤ ਨਜ਼ਰਾਂ ਦੇ ਨਾਲ ਦੇਖਣਾ। ਕਿਸੇ ਦੀ ਨਿੱਕੀ ਜਿਹੀ ਗਲਤੀ ਉੱਤੇ ਵੀ ਜ਼ਹਿਰੀਲੀ ਮੁਸਕਾਨ ਨਾਲ ਸਿਰ ਛੰਡਣ ਲੱਗ ਪਵੇ। ਸਿਰ ਛੰਡਣਾ, ਜ਼ੋਰ ਦੀ ਸਿਰ ਹਿਲਾਉਣਾ, ਜਦੋਂ ਅਸੀਂ ਕਿਸੇ ਦੀ ਗੱਲ ਨੂੰ ਨਕਾਰਦੇ ਹਾਂ। ਦੂਜੇ ਨੂੰ ਬੇਵਜ੍ਹਾ ਉਡੀਕ ਕਰਵਾਉਂਦਾ ਰਹੇ। ਕੋਈ ਜੀ ਕਹੇ ਬਗੈਰ ਗੱਲ ਕਰ ਲਵੇ ਤਾਂ ਖਾਣ ਵੱਢਣ ਨੂੰ ਪਵੇ। ਖਾਣ ਵੱਢਣ ਨੂੰ ਮੁਹਾਵਰਾ ਹੈ ਜੀ, ਖਾਣ ਵੱਢਣ ਨੂੰ ਪੈਣਾ, ਬਹੁਤ ਹੀ ਗੁੱਸੇ ਦੇ ਵਿੱਚ ਆ ਕੇ ਗੱਲ ਕਰਨੀ। ਕਿਸੇ ਨੂੰ ਅਗਾਂਹ ਵੱਧਦੇ ਵੇਖ ਕੇ, ਅਗਾਂਹ ਵੱਧਦੇ ਤਰੱਕੀ ਕਰਦੇ ਹੋਏ ਵੇਖ ਕੇ ਨਫ਼ਰਤ ਦੇ ਨਾਲ ਭਰ ਜਾਂਦਾ ਹੈ ਅਤੇ ਉਸ ਦਾ ਨੁਕਸਾਨ ਕਰਨ ਬਾਰੇ ਲਗਾਤਾਰ ਸੋਚਦਾ ਰਹੇ। ਹਰ ਕਿਸੇ ਅੱਗੇ ਆਪਣੇ ਜਾਂ ਆਪਣੇ ਪਿਛੋਕੜ ਬਾਰੇ ਸ਼ੇਖੀਆਂ ਬਘਾਰਦਾ ਰਹੇ। ਸ਼ੇਖੀਆਂ ਬਘਾਰਦਾ, ਬਘਾਰਦਾ ਤੋਂ ਭਾਵ ਹੈ ਮਾਰਦਾ, ਭਾਵ ਦੂਸਰਿਆਂ ਦੇ ਸਾਹਮਣੇ ਫੜਾਂ ਮਾਰਦਾ ਰਹੇ।
ਕਿਸੇ ਦੂਜੇ ਦੀ ਤਾਰੀਫ ਕਰਨ ਉੱਤੇ ਪਾਰਟੀ ਛੱਡ ਕੇ ਤੁਰ ਜਾਏ ਆਦਿ। ਸੋ ਇਹ ਜੀ ਸੀ ਇਹ ਸੀ ਜੀ ਲੱਛਣ ਜੋ ਕਿ ਲੇਖਕਾ ਨੇ ਇਸ ਲੇਖ ਦੇ ਵਿੱਚ ਬਿਆਨ ਕੀਤੇ ਨੇ, ਜਿਨ੍ਹਾਂ ਤੋਂ ਅਸੀਂ ਇਹ ਸਹਿਜੇ ਹੀ ਅਨੁਮਾਨ ਲਗਾ ਸਕਦੇ ਹਾਂ, ਕਿਆਸ ਲਗਾ ਸਕਦੇ ਹਾਂ ਕਿ ਅਜਿਹੇ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਸਾਡੇ ਆਸ-ਪਾਸ ਘੁੰਮਦੇ ਹਨ, ਪਰ ਸਾਨੂੰ ਉਹਦੇ ਬਾਰੇ ਪਤਾ ਨਹੀਂ ਲੱਗਦਾ। ਅਤੇ ਸ਼ਾਇਦ ਲੇਖਕਾ ਇਹ ਵੀ ਕਹਿੰਦੀ ਹੈ ਕਿ ਇਹ ਲੱਛਣ ਪੜ੍ਹ ਕੇ ਕਿਤੇ ਨਾ ਕਿਤੇ ਸਾਨੂੰ ਵੀ ਇਹ ਜਾਪੇ ਲੱਗੇ ਕਿ ਕਿਤੇ ਅਸੀਂ ਵੀ ਇਸ ਦੇ ਸ਼ਿਕਾਰ ਤਾਂ ਨਹੀਂ ਬਣ ਚੁੱਕੇ। ਤਾਂ ਫਿਰ ਅੱਗੋਂ ਹੋਰ ਪ੍ਰਸ਼ਨ ਕਰਦੀ ਹੋਈ ਲੇਖਕਾ ਕਹਿੰਦੀ ਹੈ ਕਿ ਅਜਿਹੇ ਲੋਕਾਂ ਦੇ ਨਾਲ ਫਿਰ ਨਜਿੱਠਿਆ ਕਿਵੇਂ ਜਾਵੇ, ਨਿਪਟਿਆ ਕਿਵੇਂ ਜਾਵੇ। ਸੋ ਦੂਸਰੇ ਭਾਗ ਦੇ ਵਿੱਚ ਅਸੀਂ ਇਹ ਪੜ੍ਹਾਂਗੇ ਕਿ ਹੰਕਾਰੀ ਲੋਕਾਂ ਦੇ ਨਾਲ ਕਿਵੇਂ ਨਿਪਟਿਆ ਜਾਵੇ। ਇੱਥੋਂ ਤੱਕ ਭਾਗ ਪਹਿਲਾ। ਧੰਨਵਾਦ।